ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੈਕਰ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਪੱਚੀ ਸਾਲਾ ਅ, ਹਰਜੋਤ ਕੌਰ ਨਾਮ ਦੀ ਦੇਖ ਸਕਦੇ ਹੋ ਮਹਿਲਾ, ਜਿਸ ਦੇ ਵੱਲੋਂ ਬੇਹੱਦ ਵੱਡਾ ਕਦਮ ਚੁੱਕਿਆ ਗਿਆ ਹੈ। ਦੱਸਦੀ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਤੇ ਅੰਦਾਜ਼ਾ ਲਗਾ ਸਕਦੇ ਹੋ, ਮਹਿਜ਼ ਦੋ ਤੋਂ ਢਾਈ ਮਹੀਨੇ ਵਿਆਹ ਨੂੰ ਹੋਏ ਸੀ ਤੇ ਵੱਡੇ ਇਲਜ਼ਾਮ ਲੱਗੇ ਨੇ ਸਹੁਰਿਆਂ ਦੇ ਉੱਤੇ। ਦੱਸਦੇ ਕਿ ਦਹੇਜ ਨੂੰ ਲੈ ਕੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲੱਗੇ ਨੇ ਤੇ ਇਸੇ ਦੇ ਚੱਲਦਿਆਂ ਇਸ ਦੇ ਵੱਲੋਂ ਬੇਹੱਦ ਵੱਡਾ ਕਦਮ ਚੁੱਕਦਿਆਂ ਹੋਇਆ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸਦੀ ਹੈ ਕਿ ਢਾਈ ਮਹੀਨੇ ਪਹਿਲਾਂ ਅਮਰੀਕਾ ਦੇ ਵਿੱਚ ਰਹਿੰਦੇ ਅ, ਨੌਜਵਾਨ ਦੇ ਨਾਲ ਇਸ ਦਾ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਲਗਾਤਾਰ ਦਹੇਜ ਨੂੰ ਲੈ ਕੇ ਦੇਖ ਸਕਦੇ ਹੋ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਹੁਣ ਅ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਲੰਧਰ ਦੇ ਅ, ਬਸਤੀ ਖੇਲ ਅ, ਜਿਹੜੀ ਜਗ੍ਹਾ ਦੱਸੀ ਜਾ ਰਹੀ ਹੈ, ਜਿੱਥੋਂ ਇਹ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਅ, ਦੱਸ ਦਈਏ ਕਿ ਹੁਣ ਪੱਚੀ ਸਾਲਾ ਇਹ ਜਿਹੜੀ ਹਰਜੋਤ ਕੌਰ ਹੈ, ਉਸ ਦੇ ਵੱਲੋਂ ਬੇਹੱਦ ਵੱਡਾ ਕਦਮ ਚੁੱਕਦਾ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਲੋਕਾਂ ਦੇ ਮੁਤਾਬਕ ਜਲੰਧਰ ਦੇ ਬਸਤੀ ਬਾਵਾ ਖੇਲ ਦੇ ਵਿੱਚ ਇਹ ਬੇਹੱਦ ਮੰਦਭਾਗੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਨਹੀਂ ਦੇਖੀਆਂ ਜਾਂਦੀਆਂ ਪਰਿਵਾਰ ਦੀਆਂ।
ਲਾਸਟ ਤੁਸੀਂ ਦੱਸ ਦਿਓ ਕਿ ਜਿਹੜੀ ਆਪਣੇ ਪੁਲਿਸ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਤੁਸੀਂ ਦੱਸ ਸਕਦੇ ਆ ਲਾਸਟ ਤੇ ਕੀ ਮੰਗ ਕਰ ਪੁਲਿਸ ਪ੍ਰਸ਼ਾਸਨ ਤੁਹਾਨੂੰ ਕੀ ਕੀ ਕਾਰਵਾਈ ਦੀ ਮੰਗ ਕੀ ਕਰਦੇ?
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ। ਜਦ- ਅਸੀਂ ਇਹਨਾਂ ਜਿੰਨੇ ਵੀ ਪੂਰੀ ਫੈਮਿਲੀ ਹੈ, ਇਹਨਾਂ ਦੀ ਜਿਹੜੀ ਪੂਰੀ ਫੈਮਿਲੀ ਹੈ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਬਸ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ ਬੀਤ ਰਹੀ ਹੈ।
ਅੱਜ ਸਾਡੀ ਧੀ ਹੈ ਨਾ, ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾ ਜਾਵੇ। ਜਿਹੜੇ ਇਹਨਾਂ ਨੇ ਕਿਸੇ ਹੋਰ ਇਹ ਕਿਸੇ ਕਿਸੇ ਹੋਰ ਦੀ ਧੀ ਨਾਲ ਇਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਇਹੋ ਜਿਹਾ ਇਹੋ ਜਿਹਿਆਂ ਨੂੰ ਹਮੇਸ਼ਾ ਇਹੋ ਜਿਹਿਆਂ ਨੂੰ ਫੜ ਕੇ ਨਾ ਉਮਰ ਭਰ ਲਈ ਇਹੋ ਜਿਹਿਆਂ ਨੂੰ ਕੈਦ ਕੈਦ ਦੀ ਸਜ਼ਾ ਮਿਲਣੀ ਚਾਹੀਦੀ।
ਇਨਸਾਫ।
ਠੀਕ।
ਸਾਰੀ ਉਮਰ ਜਦੋਂ ਇਹਨਾਂ ਨੂੰ ਸਹਿਜ ਮਿ- ਅਹ ਕੈਦ ਮਿਲੇਗੀ ਨਾ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ।
ਕੀ ਨਾਮ ਹੈ ਤੁਹਾਡਾ? ਤੁਸੀਂ ਵੀ ਦੱਸ ਦਿਓ ਆਪਣਾ ਨਾਮ।